ਮੇਮਣੀ ਦਾ ਵੀ ਦੱਸ।
ਮੇਮਣੀ ਦਾ ਬਾਈ ਦੱਸਿਆ
ਇਹਦਾ ਵੀ ਨਿਬੇੜਨਾ ਬੰਨਾ ਕਿੰਨੀਆਂ
ਉਹ ਛੋਟੀ ਮੇਮਣੀ ਦਾ।
ਛੋਟੀ ਦਾ।
ਰਾਜੂ ਦੁੰਦਾ ਹੀ ਪਾ ਦੇ
ਦੋ ਦੋ ਚੜੀ ਆ ਆ ਆ
ਹਾਂ ਹਾਂ ਬਾਈ, ਔਰ ਨਹੀਂ ਔਰ ਨਹੀਂ ਮੇਮਣੀ ਆ, ਮੇਮਣੀ
ਆ ਮੇਮਣੀਆਂ ਦਾ ਜੋੜੀ ਦਾ।
ਹਾਂ, ਆਹੀ ਆ।
ਨਾਲ ਦੀ ਨਹੀਂ ਪੜਦਾ ਬੱਕਰਾ ਇਹ ਤਾਂ
ਆਦਾ ਬੱਕਰਾ।
ਓਏ ਆ ਮੇਮਣੀ ਦਾ ਵੀ ਦੱਸ, ਮੇਮਣੀ ਦਾ।
ਮੇਮਣੀ ਦਾ ਨਾਲ ਦੀ ਗਿਆਰਾਂ ਹਜ਼ਾਰ ਨੂੰ ਦਊਂ ਬਾਈ।
ਹੁਣ ਤੂੰ ਇਹਦਾ ਸੌ ਬੱਕਰੀਆਂ ਨੂੰ ਵੀ ਗਾਂਹ ਹੋ ਗਿਆ ਮੇਮਣੇ।
ਬੱਕਰਾ ਬਾਈ ਹਾਈ ਗਾਂ ਵਾਲੀ ਚੀਜ਼ਾਂ ਕਿੱਡੀ ਕਰੀ ਨਹੀਂ ਨਾ ਦੇਖਣਾ।
ਆ ਭੈਣ ਨੇ ਦੇਖ ਵੀ ਲੈ ਕਿੱਡੀ ਕਹੇ ਉਹਨਾਂ ਨਾਲੋਂ।
ਪੰਦਰਾਂ
ਨਹੀਂ, ਮੈਂ ਤਾਂ ਤੈਨੂੰ ਜਾਇਜ਼ ਗੱਲ ਨਾ ਉਹਨਾਂ ਦੀ ਨਾ ਤੇਰੀ, ਦੋਨਾਂ ਬਰਾਬਰ।
ਪੰਦਰਾਂ ਦਿਨਾਂ ਦੀ ਪੰਦਰਾਂ ਹਜ਼ਾਰ ਦੀ ਪੱਠ ਵੇਚੀ ਆ ਮੈਂ, ਪੰਦਰਾਂ ਦਿਨਾਂ ਦੀ ਪੰਦਰਾਂ ਹਜ਼ਾਰ ਦੀ
ਹੈਂ ਹੈਂ
ਉਹ ਚੱਲ ਮੰਨਦਾ ਮੈਂ
ਚੀਜ਼ ਵੇਚਦਾ ਜਿਹਨੂੰ
ਆਈ ਜਾਂਦੇ
ਤੇਰੀ ਗੱਲ, ਚੀਜ਼ ਵਧੀਆ ਵਾ।
ਜਿਹਨੂੰ ਪਰਖਾ ਹਿਲਦਾ ਨਹੀਂ ਪੱਠ ਤੋਂ ਉਹ।
ਉਹ ਸੱਤ ਹਜ਼ਾਰ ਦੇ ਦੇ ਬਸ।
ਜੀ ਵੀਰੇ ਨਹੀਂ ਜੀ, ਇਹਦਾ ਬਾਅਦ ਪੰਜ ਲਾ ਦੇ।
ਭਾਈ, ਸਾਰਾ ਕੁਛ ਨਿਬੇੜਤਾ ਔਰ ਕਰ ਹੋਏ ਹੱਥ।
ਨਹੀਂ, ਇਹ ਨਹੀਂ ਹੋਣੀ।
ਉਹ ਜਾ ਮੇਰੇ ਯਾਰ, ਕੋਈ ਕਦਰ ਕਰਿਆ ਕਰ ਬੰਦਿਆਂ ਦੀ।
ਮੈਂ ਮੰਗੇ ਜਾ ਜਾਂਦਾ ਉਹ ਕਦਰ ਕਰਕੇ ਸਾਰੇ ਕੋ ਕਦਰ ਕਰਕੇ ਹੁਣ ਸਾਰੇ ਕਦਰ
ਛੱਡ ਪਰਾਂ, ਓ ਤੂੰ ਛੱਡ, ਆਪਾਂ ਦੋਏ ਭਾਈ ਲੜ
ਲਾਉਂਦੀ ਆ ਨਕੌੜੇ ਵਾਲੀ ਆ, ਨਕੌੜੇ
ਕਦਰ ਕਰਕੇ
ਪਾਂਗੇ ਹੁਣ,
ਵਾਲੀ ਤੋਤੇ ਵਰਗੀ ਆ।
ਤੋਂ ਕਿਤੇ ਤੋਂ ਨਹੀਂ ਕੰਨਾ ਕੁੰਨਾ ਕੰਨ ਦੇਖ
ਦੋਏ ਭਾਈ ਲੜ ਪਾਂਗੇ,
ਕਰ
ਉਹ ਲੜ ਪੋ,
ਦੋਏ ਭਾਈ ਲੜ ਪਾਂਗੇ ਪਾਉਣ।
ਆਏ ਲੜਨ ਦਿੰਦੇ ਤੁਹਾਨੂੰ, ਆਏ ਲੜਨ ਇੱਧਰ ਤੂੰ
ਛਡਾ ਲਾਂਗੇ ਅਸੀਂ, ਲੜ ਮੈਂ ਕਿਹਾ ਬਾਏ
ਕਿੱਧਰ ਗਏ ਉਹ ਬੰਦੇ?
ਕਹੋਗੇ ਖੜਾ।
ਮੰਨ ਲਾਂਗੇ।
ਭਾਈ ਲੈ ਦਿਆਂ, ਬਸ ਦੇਤੀ, ਚੁੱਪ ਕਰ ਜਾ,
ਦੇ ਦੇ।
ਬਾਲਾ ਨਾ ਧੱਕਾ ਕਰੀ, ਮੈਂ ਤੇਰਾ ਅੱਖ ਮੂੜਿਆ ਨਹੀਂ ਕਿਤੇ ਚਾਰ ਪੈਸੇ।
ਧੱਕਾ ਨਹੀਂ ਕਰਦਾ। ਸੱਤ ਕਿਹਾ ਉਹਨੇ,
ਬਾਲਾ ਨਾ ਕਰ ਧੱਕਾ, ਦੋ ਵਾਰੀ ਕਰ ਗਿਆ ਉਹਦੇ ਨਾਲ।
ਸੱਤ ਉਹਦਾ ਯਾਰ ਪੰਜ ਕਹੇ ਸੱਤ ਕੋ ਤੂੰ ਅੱਗੇ ਇੰਨੇ ਬੰਦੇ ਖੜੇ ਆ ਨਾ ਮੈਨੂੰ ਦੁੱਖ ਲੱਗੇ ਨਾ ਉਹਨਾਂ ਨੂੰ ਲੱਗੇ।
ਸਾਢੇ ਸੱਤ ਦੀ ਦੇਵੇਂਗਾ? ਸਾਢੇ ਸੱਤ ਦੀ, ਸਾਢੇ ਸੱਤ ਦੀ
ਨਹੀਂ, ਸਾਢੇ ਸੱਤ ਵਾਲੀ ਤਾਂ ਫਿਰ ਗੱਲ ਨਹੀਂ ਨਹੀਂ ਹੋਣੀ।
ਜਾਂ ਅੱਠ ਦੀ ਹੋ ਗਈ, ਸਾਢੇ ਅੱਠ ਦੀ ਨਿਬੜ ਗਈ। ਚੱਕ ਪਰਾਂ ਹੋ ਜਾ, ਚੁੱਪ ਕਰ ਜੀ।
ਮੈਂ ਪੱਠ ਨਾ ਕੁੱਟੀ ਦੀ ਦੇਣੀ ਸੀ, ਚੱਲ ਤੇਰੇ ਮੈਂ ਇੰਨੇ ਬੰਦੇ ਖੜੇ ਆ, ਅੱਠ ਤੋਂ ਘੱਟ ਮੈਂ ਦੇਣੀ ਨਹੀਂ।
ਚੱਲ ਗਾਹਾਂ ਕੰਮ ਕਰ, ਤੇਰੇ ਚਾਰ ਪਸ਼ੂ ਵੇਚੇ ਨੇ ਮੈਂ।
ਨਾ ਤਾਂ ਤੇਰੇ ਵੇਚਦਾ ਫਾਇਦਾ ਤਾਂ ਤੇਰੇ ਬਹੂ ਵੇਚਦਾ।
ਨਹੀਂ, ਪਸ਼ੂ ਵੇਚਦੇ ਕਰਕੇ ਕਹਿੰਦਾ ਯਕੀਨ ਕਰੀ ਮੇਰੀ ਐ ਮਿੱਠੀ ਵੀ ਪੱਠ ਕੁੱਟੀ ਤੋਂ ਘੱਟ ਆਪਾਂ ਵੇਚਣੀ ਨਹੀਂ।
ਹਾਂ
ਚੱਲ ਬਸ ਠੀਕ।
ਤਾਂ ਜਿਉਂਦਾ ਰਹਿ, ਤੈਂ ਸਾਡੀ ਇੱਜ਼ਤ ਕਰੀ ਹੈ
ਚੱਲ ਠੀਕ ਹੈ
ਵਧੀਆ ਰਿਹਾ, ਵਧੀਆ ਰਿਹਾ,
ਸ਼ਿੰਗਾਰ, ਤੈਂ ਮੇਰੀ ਇੱਜ਼ਤ ਕਰੀ ਹੈ, ਸ਼ਾਬਾਸ਼, ਜਿਉਂਦਾ ਰਹਿ।
ਹੈਂ
ਇਹਨਾਂ
ਵਧੀਆ ਰਿਹਾ।
ਆ ਨਹੀਂ, ਵਾਧਾ ਕਰੇ
ਨੂੰ ਵਿਚਾਰਿਆਂ ਨੂੰ ਵਾਧਾ ਕਰੇ ਮਾਲ।
ਸਹੀ ਗੱਲ ਆ।
ਕਰੂ ਵੀ ਵਾਧਾ ਨਹੀਂ ਗੱਲ ਕੋਈ ਯਾਰ।
ਇਹਦਾ ਨਾਲੇ ਕਹਿੰਦਾ ਬੱਕਰੇ ਵਾਲੇ ਨੇ।
ਓ ਉਹ ਇੱਕ ਜੇ ਸਾਈ ਉਹ
ਨਹੀਂ, ਸਾਈ ਤਾਂ ਉਹੀ ਇੱਕ ਚ ਹੀ ਚੱਲੀ ਜਾਂਦਾ ਕੰਮ।
ਇਹ ਇੱਕ ਚ ਹੋਰ ਨਹੀਂ ਕਰਨਾ ਕੋਈ।
ਕਰਾ ਕੇ ਲੈ ਕੇ ਆਇਆ ਕਹਿੰਦਾ ਕੁਛ।
ਇਹ
ਇਹ ਕਿਰਾਇਆ ਵਰਨਾ ਇੱਕ ਨੂੰ ਸਾਡਾ ਕੁਛ
ਉਹ ਇਹਦਾ ਲੋਟ ਕਰਮਾ ਵਾਲਾ ਹੈ।
ਪਤਾ ਹੀ ਨਹੀਂ ਇਹ ਨੋਟ,
ਅੱਛਾ,
ਛੋਟੀ ਪੱਟ ਲੈ ਗਈ।
ਇਹ ਨੋਟ ਤੈਨੂੰ ਨਹੀਂ ਪਤਾ, ਉਹ ਪਤਾ ਤੈਨੂੰ
ਪੱਠ ਤਾਂ ਬਾਈ ਤਕੜੀ ਹੈ ਬਈ, ਪੱਠ ਤਾਂ ਗਿਆਰਾਂ ਬਾਰਾਂ ਹਜ਼ਾਰ ਦੀ।
ਆ ਦੇਖੀ ਵੀਰੇ ਮਿੱਟੂ ਨੂੰ ਪੱਟ ਦਿਖਾ ਦੀ ਇੱਧਰ ਕੈਮਰੇ ਤੇ।
ਇਹਦੇ ਲਿਆ ਇਹਦੀ ਜਾਦੂ ਰੱਖ ਲੈ, ਜਾਦੂ ਰੱਖ ਲੈ।
ਚੱਕ ਇੱਧਰ ਦਿਖਾ, ਇੱਥੇ ਕੇ ਛੱਡ ਦੇ, ਇੱਥੇ ਕੋ
ਉਹ ਥਾਣਾ ਥਾਣਾ ਵੇਖੀ ਥਣ ਤਾਂ ਵੇਖ।
ਉਹ ਥਾਣਾ ਦੋ ਹੈ ਇੱਕ ਦੇ ਹੁੰਦੇ ਆ ਦੋ
ਸਾਰਾ ਕੁਝ ਦੋਏ ਨੇ।
ਦੋ ਦੋ ਆ ਜੁੜੇ ਜਾਂਦੇ ਆ।
ਜੁੜਾ ਹੀ ਆ ਥਣਾ ਦਾ ਤਾਂ ਉਹ ਹੁੰਦੇ ਆ ਸ਼ੰਭੂ
ਤੂੰ ਦੇਖ ਲੈ ਯਾਰ, ਆਪ ਤਸੱਲੀ ਕਰ।
ਆ ਦੋ ਹੀ ਨੇ।
ਕਿਉਂ ਵੀ ਸ਼ਿੰਗਾਰ?
ਕਿੰਨੇ ਜੁੜੀ ਆ।
ਲੈ ਦੋਏ ਐ, ਚੱਕ
ਆ ਦੇਖ ਯਾਰ,
ਓਏ ਉਹਦਾ ਮਾੜੇ ਮੋਟਾ
ਮੋਟੇ ਥਾਣੇ।
ਨਹੀਂ ਮਾੜੇ ਮੋਟੇ ਕਿਉਂ ਆ ਰਾਜੂ, ਉਹਦਾ ਫਰਕ ਬੜਾ
ਨਹੀਂ ਨਹੀਂ, ਆ ਲਾ
ਕਿਹੜਾ?
ਆ। ਵੇਖ ਅੱਲਾ ਦੱਸ।
ਕੀ ਆ ਦਿਖਾਈ।
ਕਿਉਂ ਜੀ, ਕਿਸੇ ਬੰਦੇ ਨੂੰ ਹੈਰਾਨ ਨਾ
ਨਹੀਂ ਨਹੀਂ, ਹਾਂ ਤਾਂ ਨਹੀਂ ਆਪਾਂ
ਕੋਈ ਗੱਲ ਨਹੀਂ ਬਈ, ਇਹ ਤਾਂ ਪੱਠ ਮੈਂ ਕਿਹਾ ਦੂਰ ਦੂਰ ਸਾਡੇ ਨਾਲ
ਕਰੋ। ਤਿੰਨ
ਇਹਦੇ ਪੱਠਾਂ ਜਿਹੜੇ ਬੱਕਰੇ ਦੇ ਅੱਡ ਦੇ ਦੇ
ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ, ਸਾਢੇ ਚੌਦਾਂ ਉਹ ਪੱਠ ਬੜੀ ਦਾ।
ਮਾੜਾ ਘੱਟ ਤਾਂ ਨਹੀਂ ਵੱਧਦੀ ਆਪਾਂ ਰੱਖ ਇੱਕ ਨੂੰ ਤਾਂ ਦੂਜਾ ਲੱਗਿਆ ਲੱਗੂ। ਹੁਣ ਇੱਥੇ ਕੋਈ ਆਪਾਂ ਤੋਂ ਹੈ ਹਾਂ, ਹੁਣ ਤਾਂ ਕਹਿੰਦੇ ਸਾਡੇ ਥਾਂ
ਆ ਗਏ, ਆ ਗਏ।
ਹਾਂ ਠੀਕ ਆ, ਓਕੇ। ਇਹ ਫੜਾ ਦੇ ਇਹਨੂੰ ਕਹਿ।
ਇਹ ਆ
ਇੱਕ ਮਿੰਟ, ਇੱਕ ਮਿੰਟ ਰੁਕ ਮਾੜਾ ਜਿਹਾ।
ਸਾਢੇ ਚੌਦਾਂ ਹੋ ਗਿਆ।
ਤੇਈ ਹਜ਼ਾਰ।
ਓਏ ਅੱਡ ਪਾ ਲੈ ਯਾਰ, ਮੈਨੂੰ ਕਿਉਂ ਚ-
ਅੱਠ ਪਾ ਲਾ, ਸਾਢੇ ਚੌਦਾਂ ਹੋ ਗਿਆ ਤੇਰਾ, ਅੱਠ ਪਾ ਲਾ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਸਾਢੇ ਅੱਠ।
ਆ ਪਾ ਲਾ ਹੁਣ ਆਪਦੀ ਅੱਡ। ਇਹ ਬੱਕ- ਹੋ ਗਏ ਪੱਠਾਂ ਦੇ ਹੋ ਗਏ ਬੱਕਰੇ ਦੇ।
ਆ ਲਓ ਜੀ, ਇਹ ਤਾਂ ਫਿਰ ਘੱਟ ਨੇ ਹੋਰ ਦੇ ਕਰ।
ਆ ਦਿਨਾ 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 ਕੋਈ।
ਪੂਰੇ ਨੇ ਬਾਈ?
ਹੋ ਗਏ ਪੂਰੇ ਵੀ ਪਾਲਾ ਜੇ ਤੇ ਵੇਚ ਪਾਲਾ।
ਉਹ ਅੱਡ ਪਾ।
ਕਿੰਨੇ ਆ ਇਹ ਬੱਕਰੇ ਪੱਠ ਵਾਲੇ ਹੋਏ ਪੂਰੇ?
ਪੂਰੇ ਹੋ ਗਏ।
ਬੱਕਰੇ ਦੇ
ਉਦੋਂ ਬਾਅਦ ਅਸੀਂ ਜ਼ਿੰਮੇਦਾਰ ਨਹੀਂ ਬਾਈ। ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਾਢੇ ਸੋਲਾਂ ਬੱਕਰੇ ਦੇ ਸਾਢੇ ਸੋਲਾਂ। ਠੀਕ ਹੈ ਜੀ, ਲਓ ਮਹਾਰਾਜ।
ਲਿਖਾਈ।
ਹਾਂ, ਲਿਖਾਈ ਹੋਈ ਤਾਂ
ਲੈ ਸਾਈ ਦੇ ਬਈ। ਉਹ ਨੋਟ ਤਾਂ ਤੇਰਾ ਵਿੱਚ ਪਾਤਾ ਮੇਰੇ ਜਿਹੜਾ ਸਾਈ ਵਾਲਾ ਸੀ, ਉਹ ਕਰਮ ਵਾਲਾ ਨੋਟ ਸੀ।
ਉਹ ਤਾਂ ਪਾਸੇ ਕੱਢ ਲਾ।
ਤਿੰਨ ਸੌ ਤੇ ਕਰਾ ਗਿਆ ਵਿਚਾਰਾ। ਪਾ ਤੈਨੂੰ ਪੱਟ ਲੈ ਜਾਣਾ। ਲੈ ਫੜ, ਬਹੁਤੀਆਂ ਗੱਲਾਂ ਨਾ ਕਰ ਪੂਰਾ।
ਮੈਂ ਬਹੁਤੀਆਂ ਗੱਲਾਂ ਕਿ ਮੈਂ ਤੇਰੇ ਤੇ ਪਸ਼ੂ ਦਿੱਤੇ ਕਰਕੇ ਉਹ ਭਾਈ ਅਸੀਂ ਪੱਟ ਛੱਡੇ ਉਹਨੂੰ ਪੱਟ।
ਫੇ ਨਹੀਂ ਦੇਣੀ ਨਾ ਦੇ ਮੇਰੇ, ਫਿਰ ਤੂੰ ਅੜੀਆਂ ਨਾ ਕਰਿਆ ਕਰ।
ਨਹੀਂ, ਮੈਂ ਜਾਇਜ਼ ਅੜੀਆਂ ਮੈਂ ਜਾਇਜ਼ ਮੁੱਲ ਕਰਿਆ, ਇਹ ਤਾਂ ਵੱਧ ਕਰਿਆ।
ਬਾ ਪੂਰੀ ਅੱਠ ਹਜ਼ਾਰ ਦੀ ਵੇਚਤੀ।
ਅੱਠ ਹਜ਼ਾਰ ਅੱਠ ਹਜ਼ਾਰ ਨੂੰ ਮੇਮ ਨਹੀਂ ਬਾਈ, ਬੱਕਰੀ ਨਵੀਂ ਹੁੰਦੀ ਪੱਠ ਕੱਟ ਵਾ।
ਆ ਕਾਟੂ ਵਾਲੇ ਵੀ ਲਵੀ ਖੜੇ ਆ ਬਾਈ, ਇੰਨੀ ਕਰੀ ਵਜਨ ਹੈ।
ਇਹ ਕੱਟ ਵਾ ਥੋੜੋ ਵੇਚਣ ਵਾਲੀ ਆ ਯਾਰ, ਤੂੰ ਪੱਠ ਕੱਟ ਕੱਟ ਵਾਲੀ ਆ। ਕਮਾਲ ਦੀ ਗੱਲ ਆ। ਕਿੰਨੀ ਲੰਮੀ ਤਾਂ ਕਹਿੰਦੇ ਲੰਮੀ ਉਹਨਾਂ ਬਰਬਰ ਮੈਂ ਨਾ ਮੈਂ ਨਾ ਕਿੱਥੋਂ ਲੰਮੀ ਇੱਥੋਂ ਬਣ ਕੇ ਵੇਲਾ ਪੱਠ ਤੂੰ ਦੇ
ਉਰਾਂ ਲੈ ਉਰਾਂ। ਕਾਂ ਨੂੰ ਮਿਲ ਲੈ,
ਮੈਂ ਕਿਹਾ ਬਖੇਰਾ ਦਵਾਈ ਆ ਕਿ ਤੇ ਘੱਟ ਆ ਪੱਠ।
ਕਾਂ ਨੂੰ ਮਿਲ ਲੈ ਯਾਰ, ਇਹਨੇ ਪਾਲਣੀ ਆ ਵਿਚਾਰਾ, ਵਾਧਾ ਬਾਜੂ।
ਉਹ ਪਾਲਣੇ ਫਿਰ ਫਰੀ ਲੈ ਜਾ, ਲੈ ਜਾਓ ਲੱਗੇ ਪੈਸਾ ਮਾਰ ਜਾਂ ਵੀ ਲਾ ਕੇ ਤੇ ਫਰੀ ਲੈ ਜਾ।
ਇਹਦੇ ਫਾਰਮ ਨੂੰ ਰੰਗ ਭਾਗ ਲੱਗਣ ਵਿਚਾਰੇ ਦੇ।
ਫਿਰ ਇਹ ਥੋੜਾ ਯਾਰ
ਲੈ ਉਰਾਂ ਆ ਜਾ।
ਤੂੰ ਵੀ ਵਾਦਾ ਮਾੜਾ ਜਿਹਾ
ਉਰੇ ਆ ਕੇ ਕਰੂੰ ਕਿ ਜਦੋਂ ਪਹਿਲੇ ਤੇ
ਪਾ ਦੇਤੀ ਨੌ ਹਜ਼ਾਰ ਦੀ।
ਕਰਦੇ ਮਾਣਾ।
ਉਰਾਂ ਬਹੁਤੀਆਂ ਗੱਲਾਂ ਨਾ ਉਰਾਂ ਕਰ, ਉਰਾਂ ਕਰ ਬਸ, ਬਹੁਤਾ ਸਿਆਣਾ ਨਾ ਬਣ, ਉਰਾਂ ਕਰ।
ਉਹ ਨਹੀਂ, ਮੈਂ ਤੈਨੂੰ ਪਹਿਲਾਂ ਮੁੱਲ ਨਹੀਂ ਕਰਿਆ ਤੂੰ ਮੈਂ ਨਾ
ਬੇਇੱਜ਼ਤੀ ਮੈਨੇ ਪੂਰੀ ਦੱਸਦੀ। ਚੁੱਪ ਕਰ, ਚੱਲ ਪਰੇ।
ਉਹ ਦਸ ਹਜ਼ਾਰ ਨਹੀਂ ਨਹੀਂ ਨਾ।
ਫੜੋ ਬਾਈ, ਓ ਪਰਾਂ ਹੋ ਜਾ, ਫੜੋ ਕੰਨ, ਫੜ ਕੰਨ, ਅਸੀਂ ਤੇਰੀ ਇੱਜ਼ਤ ਕਰਦੇ ਆਂ।
ਉਹ ਮੈਂ ਵੀ ਅੱਜ ਤੱਕ ਕਰਕੇ ਤੁਹਾਨੂੰ ਖੜਾ ਖੜਾ
ਫੜੋ ਬਾਈ, ਚਾਰ ਹੋ ਗਿਆ, ਲਿਖਾ ਕੇ ਆ।
ਤਿੰਨ ਤਾਂ ਲਿਖਾ ਲਏ ਆ ਯਾਰ, ਕੱਢੀ ਪਈ ਨੀ ਬਸ।
ਉਹ ਪਰ ਮੇਰਾ ਰਾਤ ਮੈਂ
ਇਕੱਠਾ ਹੀ ਕਰ ਲੈ।
ਹੌਲੀ ਹੌਲੀ ਲੱਗੂ।
ਫਿਰ
ਬਸ ਹੁਣ ਚੁੱਪ ਕਰ, ਬੇਇੱਜ਼ਤੀ ਤੇਰੀ। ਤੇਰੇ ਮਾਲ 'ਚ ਖੜੇ ਆ।
ਉਹ ਵੀ ਇਹਦੀ ਸਾਂਗੀ ਵੀ ਇਹਦੀ।
ਉਹ ਆਨੇ ਨੇ ਆ।
ਨਹੀਂ, ਉਹ ਨਹੀਂ ਦਿੰਦੇ, ਉਹ ਆਪਾਂ ਰੱਖਾਂਗੇ, ਘਰੇ ਰੱਖਾਂਗੇ।
ਸੱਤ,
ਘਰੇ ਹੋ ਕੇ ਖੜ ਜਾ ਤੇਰਾ।
ਨੌ।
ਕਿਤਾਬ ਵਿੱਚ ਹੀ ਹੈ।
ਹੋ ਗਏ।
ਹਾਂ ਜੀ, ਦਸ ਹਜ਼ਾਰ ਹੋ ਗਿਆ। ਗਿਣ ਲੈ ਬਾਈ ਦੁਬਾਰੇ।
ਕਿਤਾਬ ਦੀ।
ਚੱਲ ਲਿਖਾ ਕੇ ਆ ਬਾਈ।
ਹੁਣ ਤੈਨੂੰ ਨਾਂ ਦਾ ਪਤਾ।
ਆ ਪਰਚੀ ਫੜਾ ਦੇ।